ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਪ੍ਰਤੀ ਸ਼ਰਧਾ ਤੇ ਸਤਿਕਾਰ ਭੇਂਟ ਕਰਦਿਆਂ ਬਿਹਾਰ ਸਰਕਾਰ ਵੱਲੋਂ ਗੁਰੂ ਸਾਹਿਬ ਦੀ ਸਾਢੇ ਤਿੰਨ ਸੌ ਸਾਲਾ ਜਨਮ ਸ਼ਤਾਬਦੀ ਮੌਕੇ ਸੰਗਤਾਂ ਦੀ ਸਹੂਲਤ ਦੇ ਲਈ ਅਨੇਕਾਂ ਬੇਮਿਸਾਲ ਪ੍ਰਬੰਧ ਕੀਤੇ ਗਏ ਸੀ, ਜਿਸ ਦੇ ਚਲਦਿਆਂ ਦੁਨੀਆ ਭਰ ਵਿੱਚ ਸ਼ਲਾਘਾ ਦਾ ਪਾਤਰ ਬਣੀ ਸੀ ਬਿਹਾਰ ਸਰਕਾਰ। ਔਰ ਇੱਥੇ ਹੀ ਬਸ ਨਹੀਂ, ਇਹਨਾਂ ਸੱਤ ਅੱਠ ਸਾਲਾਂ ਦੇ ਦੌਰਾਨ ਬਿਹਾਰ ਸਰਕਾਰ ਵੱਲੋਂ ਅਨੇਕਾਂ ਵਿਸ਼ੇਸ਼ ਉਪਰਾਲੇ ਕੀਤੇ ਗਏ, ਅਨੇਕਾਂ ਗੁਰਦੁਆਰਾ ਸਾਹਿਬਾਨ ਦੀਆਂ ਨਵੀਆਂ ਇਮਾਰਤਾਂ ਤਿਆਰ ਕਰਨ ਦੇ ਵਿੱਚ ਯੋਗਦਾਨ ਪਾਇਆ ਗਿਆ, ਚਾਹੇ ਉਹ ਗੁਰਦੁਆਰਾ ਸ਼ੀਤਲ ਕੁੰਡ ਹੈ ਜਾਂ ਫਿਰ ਇਸ ਦੇ ਨਾਲ ਇੱਕ ਵਿਸ਼ੇਸ਼ ਉਪਰਾਲਾ ਕੀਤਾ ਗਿਆ, ਗੁਰਦੁਆਰਾ ਗੁਰੂ ਕੇ ਬਾਗ ਦੇ ਕੋਲ ਇੱਕ ਪ੍ਰਕਾਸ਼ ਪੁੰਜ ਮਨਾਇਆ ਗਿਆ, ਜਿਸ ਦੇ ਵਿੱਚ ਸਮੁੱਚਾ ਸਿੱਖ ਇਤਿਹਾਸ ਜਿਹੜਾ ਉਹ ਡਿਜੀਟਲ ਵੀਡੀਓ ਅਤੇ ਤਸਵੀਰਾਂ ਦੇ ਰਾਹੀਂ, ਆਡੀਓ ਵੀਡੀਓ ਗੈਲਰੀ ਦੇ ਰਾਹੀਂ ਦਰਸਾਇਆ ਗਿਆ ਹੈ। ਪਹਿਲੀ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਦਸ਼ਮ ਪਿਤਾ ਗੁਰੂ ਗੋਬਿੰਦ ਸਿੰਘ ਜੀ ਤੱਕ ਜੀਵਨ ਕਾਲ, ਸਿੱਖਿਆਵਾਂ, ਗੁਰੂ ਸਾਹਿਬਾਨ ਵੱਲੋਂ ਕੀਤੀਆਂ ਉਦਾਸੀਆਂ ਯਾਤਰਾਵਾਂ ਜਾਂ ਫਿਰ ਵੱਖ-ਵੱਖ ਗੁਰੂ ਸਾਹਿਬਾਨ ਵੱਲੋਂ ਲੜੀਆਂ ਲੜਾਈਆਂ ਜੰਗਾਂ, ਚਾਰ ਸਾਹਿਬਜ਼ਾਦੇ ਦੀ ਮਹਾਨ ਸ਼ਹਾਦਤ ਤੋਂ ਸਮੁੱਚਾ ਸਿੱਖ ਇਤਿਹਾਸ ਜਿਹੜਾ ਪ੍ਰਕਾਸ਼ ਪੁੰਜ ਦੇ ਰਾਹੀਂ ਦਰਸਾਇਆ ਗਿਆ, ਜਿਸ ਦੀ ਇੱਥੇ ਹਰ ਆਉਣ ਵਾਲਾ ਸਿੱਖ ਸ਼ਰਧਾਲੂ ਸ਼ਲਾਘਾ ਕਰਦਾ ਹੈ, ਦਰਸ਼ਨ ਕਰਨ ਤੋਂ ਬਾਅਦ ਸਹਿਜੇ ਹੀ ਬੇਹੱਦ ਪ੍ਰਭਾਵਿਤ ਹੁੰਦਾ ਹੈ। ਔਰ ਇਸ ਦੇ ਨਾਲ ਨਾਲ ਇੱਕ ਯਾਤਰੀ ਨਿਵਾਸ ਜਿਹੜਾ ਉਹ ਤਿਆਰ ਕੀਤਾ ਗਿਆ ਹੈ, ਜਿਸ ਦੇ ਵਿੱਚ ਵੱਡੀ ਗਿਣਤੀ ਵਿੱਚ ਸ਼ਰਧਾਲੂਆਂ ਦੇ ਦੀ ਰਿਹਾਇਸ਼ ਦਾ ਜਿਹੜਾ ਪ੍ਰਬੰਧ ਕੀਤਾ ਗਿਆ। ਤੇ ਸਾਹਮਣੇ ਇਹ ਸ਼ਾਨਦਾਰ ਇਮਾਰਤ ਜਿਹੜੀ ਨਜ਼ਰ ਆ ਰਹੀ ਹੈ, ਇਹ ਉਸ ਯਾਤਰੀ ਨਿਵਾਸ ਦੀ ਹੈ ਜੋ ਬਿਹਾਰ ਸਰਕਾਰ ਵੱਲੋਂ ਦਸ਼ਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਪਾਵਨ ਧਰਤੀ ਪਟਨਾ ਸਾਹਿਬ ਦੇ ਦਰਸ਼ਨ ਕਰਨ ਆਉਣ ਵਾਲੀ ਸੰਗਤਾਂ ਦੀ ਰਿਹਾਇਸ਼ ਦੇ ਲਈ ਇੱਕ ਵਿਸ਼ੇਸ਼ ਉਪਰਾਲਾ ਕੀਤਾ ਗਿਆ, ਵਿਸ਼ੇਸ਼ ਪ੍ਰਬੰਧ ਕੀਤਾ ਗਿਆ ਔਰ ਸੰਗਤਾਂ ਨੂੰ ਰੇਲਵੇ ਸਟੇਸ਼ਨ ਜਾਂ ਫਿਰ ਏਅਰਪੋਰਟ ਤੋਂ ਇੱਥੇ ਲੈ ਕੇ ਆਉਣ ਦੇ ਲਈ ਵੀ ਵਿਸ਼ੇਸ਼ ਬੱਸਾਂ ਦਾ ਪ੍ਰਬੰਧ ਕੀਤਾ ਗਿਆ। ਤਾਂ ਕੁਝ ਸ਼ਰਧਾਲੂ ਮੌਜੂਦ ਨੇ ਜੋ ਇੱਥੇ ਠਹਿਰੇ ਹੋਏ ਨੇ। ਕੀ ਕਹਿਣਾ ਚਾਹੋਗੇ ਜੋ ਇਹ ਉਪਰਾਲਾ ਕੀਤਾ ਗਿਆ, ਚਾਹੇ ਉਹ ਪ੍ਰਕਾਸ਼ ਪੁੰਜ ਦਾ ਜਾਂ ਫਿਰ ਸੰਗਤਾਂ ਦੇ ਲਈ ਬੇਮਿਸਾਲ ਪ੍ਰਬੰਧਾਂ ਦਾ?
ਮੈਂ ਤਾਂ ਇਹੋ ਹੀ ਕਹਾਂਗਾ ਕਿ ਜਿਹੜਾ ਸ- ਨਿਤੀਸ਼ ਸਰਕਾਰ ਵੱਲੋਂ ਇਹ ਜਿਹੜਾ ਉਪਰਾਲਾ ਕੀਤਾ ਗਿਆ, ਜੋ ਪ੍ਰਬੰਧ ਕੀਤੇ ਹੋਏ ਨੇ, ਬਹੁਤ ਹੀ ਵਧੀਆ ਸ਼ਲਾਘਾਯੋਗ ਹੈ ਔਰ ਇਹ ਸਰਕਾਰ ਨੂੰ ਅ, ਦੇ ਜੇ ਕ- ਕੰਮ ਨੂੰ ਸ਼ਲਾਘਾ ਹੀ ਦੇਣੀ ਚਾਹੀਦੀ, ਕਿਉਂਕਿ ਇਹਨਾਂ ਨੇ ਜਿਹੜਾ ਯਾਤਰੀਆਂ ਨੂੰ, ਜਿਹੜੀ ਸੰਗਤ ਆ ਰਹੀ ਹੈ, ਅਸੀਂ ਆਪ ਆਏ ਹਾਂ ਰੇਲਵੇ ਸਟੇਸ਼ਨ ਤੋਂ, ਬੱਸਾਂ ਬਹੁਤ ਸੀਗੀਆਂ, ਸਰਕਾਰ ਵੱਲੋਂ ਵੀ ਸੀ ਅਤੇ ਕੁਛ ਆਪਣੇ ਕਾਰ ਸੇਵਾ ਦੇ ਵੀ ਵੱਲੋਂ, ਪ- ਸੰਤ ਬਾਬਾ ਕਸ਼ਮੀਰ ਸਿੰਘ ਭੂਰੀ ਵਾਲਿਆਂ ਵੱਲੋਂ ਵੀ ਲਗਾਈ ਗਈ ਸੀ ਬੱਸਾਂ, ਅਤੇ ਬਹੁਤ ਹੀ ਅੱਛਾ ਉਪਰਾਲਾ। ਔਰ ਅਸੀਂ ਵੇਖਿਆ ਦੋ ਤਿੰਨ ਥਾਵਾਂ ਤਾਂ ਅੱਜ ਸਾਰਾ ਘੁੰਮੇ ਫਿਰੇ ਹਾਂ, ਵੇਖਿਆ ਹੈ, ਸਰਾਵਾਂ 'ਚ ਵੀ ਵੀ ਗਏ ਹਾਂ, ਤਿੰਨ ਚਾਰ ਸਰਾਵਾਂ ਸੀਗੀਆਂ, ਜਿਹਦੇ ਵਿੱਚ ਦੋ ਤਿੰਨ ਸਰਾਵਾਂ ਜਿਹੜੀਆਂ ਸਰਕਾਰ ਦੀਆਂ ਵੀ ਹੈਗੀਆਂ ਨੇ, ਨੀਤੀਸ਼ ਸਰਕਾਰ ਨੇ ਜੋ ਬਹੁਤ ਵਧੀਆ ਸਰਾਵਾਂ ਬਣਾਈਆਂ, ਉੱਥੋਂ ਦਾ ਪ੍ਰਬੰਧ ਅਸੀਂ ਵੇਖ ਕੇ ਖੁਦ ਹੈਰਾਨ ਹੋਏ ਹਾਂ।
ਪ੍ਰਕਾਸ਼ ਪੁੰਜ ਦੇਖ ਕੇ ਆਓ ਜਿਹਦੇ ਸਮੁੱਚਾ ਸਿੱਖ ਇਤਿਹਾਸ ਬੜੇ ਸੁੰਦਰ ਤਰੀਕੇ ਦੇ ਨਾਲ ਦਰਸਾਇਆ ਗਿਆ।
ਬਹੁਤ ਵਧੀਆ ਹੈ ਉਹ ਵੀ, ਉਹ ਚੀਜ਼ ਨੂੰ ਵੀ ਸਾਡੇ ਅੱਜ ਦੇ ਨੌਜਵਾਨ ਪੀੜ੍ਹੀ ਹੈ ਜਾਂ ਆਉਣ ਵਾਲੀਆਂ ਸੰਗਤਾਂ ਨੇ, ਜਿਨ੍ਹਾਂ ਨੂੰ ਅਜੇ ਤੱਕ ਇਸ ਗੁਰੂ ਦੇ ਜੀਵਨ ਬਾਰੇ ਨਹੀਂ ਪਤਾ ਜਾਂ ਪੂਰਾ ਨਹੀਂ ਪਤਾ, ਪਰ ਉੱਥੇ ਇਹ ਸਿੱਖ ਇਤਿਹਾਸ ਬਾਰੇ ਜਿਹੜਾ ਆਣ ਕੇ ਜਿਹੜੇ ਆਪਣੀ ਅੱਖੀਂ ਵੇਖਦੇ ਨੇ, ਉਸ ਚੀਜ਼ ਨੂੰ ਸਾਹਮਣੇ ਵੇਖਦੇ ਆ ਔਰ ਬਹੁਤ ਅੱਛੇ ਤਰੀਕੇ ਨਾਲ ਦਰਸਾਇਆ ਗਿਆ ਹੈ ਇੱਥੇ ਉਹ ਪ੍ਰਕਾਸ਼ ਪੁੰਜ ਦੇ ਵਿੱਚ।
ਨੌਜਵਾਨ ਪੀੜ੍ਹੀ ਖਾਸ ਕਰਕੇ ਜਿਹੜੀ ਪੰਜਾਬ ਤੋਂ ਦੂਰ ਹੈ, ਉਹਨੂੰ ਜ਼ਰੂਰ ਸਿੱਖ ਇਤਿਹਾਸ ਤੋਂ ਜਾਣੂ ਹੋਣ ਬਾਰੇ ਜਿਹੜਾ ਇੱਕ ਅਹਿਮ ਜਾਣਕਾਰੀ ਜਿਹੜੀ ਇੱਥੋਂ ਮਿਲੂਗੀ ਪ੍ਰਕਾਸ਼ ਪੁੰਜ ਦੇ ਰਾਹੀਂ।
ਹਾਂਜੀ ਹਾਂਜੀ ਬਹੁਤ ਵਧੀਆ, ਹਾਂਜੀ, ਬਹੁਤ ਵਧੀਆ ਥਾਂ।
ਤੁਸੀਂ ਪ੍ਰਕਾਸ਼ ਪੁੰਜ ਦੇਖ ਕੇ ਆਏ ਹੋ ਹੁਣੇ, ਕਿਸ ਤਰ੍ਹਾਂ ਦਾ ਲੱਗਿਆ ਤੁਹਾਨੂੰ?
ਹਾਂਜੀ, ਅਸੀਂ ਇੱਥੇ ਲੰਗਰ ਦੇ ਵਿੱਚ ਸੇਵਾ ਕਰਦੇ ਹਾਂ ਜੀ। ਹਾਂਜੀ, ਬਹੁਤ ਵਧੀਆ ਉੱਥੇ ਪ੍ਰਬੰਧ।
ਹਾਂਜੀ, ਪ੍ਰਕਾਸ਼ ਪੁੰਜ ਬਾਰੇ ਕੀ ਕਹਿਣਾ ਚਾਹੋਗੇ?
ਅਸੀਂ ਜਿਹੜਾ ਦੇਖਿਆ ਜੀ, ਇੱਥੇ ਬਹੁਤ ਮਨ ਖੁਸ਼ੀ ਹੋਇਆ ਦੇਖ ਕੇ।
ਹਾਂਜੀ,
ਹਰ ਇੱਕ ਤਰ੍ਹਾਂ ਦੀ ਜਾਣਕਾਰੀ ਸਾਨੂੰ ਮਿਲੀ ਹੈ, ਦਸਵੇਂ ਨਾਮ ਆਪਣਾ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਦਸਵੇਂ ਪਾਤਸ਼ਾਹ ਤੱਕ। ਫਿਰ ਜਿਹੜੇ ਗੁਰੂਆਂ ਪੀਰਾਂ ਦੇ ਆਪਣੇ ਭਗਤ ਫਰੀਦ ਜੀ ਹੈ, ਭਗਤ ਕਬੀਰ ਜੀ ਹੈ, ਇਹਨਾਂ ਦੀ ਬਾਣੀ ਦਾ ਵੀ ਇਹਦੇ ਵਿੱਚ ਉਚਾਰਨ ਕੀਤਾ ਹੋਇਆ ਹੈ। ਇੱਕ ਚਿੱਤਰਕਾਰੀ ਬਹੁਤ ਹੀ ਸੁੰਦਰ ਬਣਾਈ ਹੈ ਇਹਨਾਂ ਨੇ, ਤਸਵੀਰਾਂ ਦੇ ਜ਼ਰੀਏ ਤਸਵੀਰਾਂ ਦੇ ਜ਼ਰੀਏ ਅਰਦਾਸ ਨੂੰ ਦਰਸਾਇਆ ਗਿਆ ਹੈ ਅਤੇ ਬਹੁਤ ਹੀ ਪ੍ਰਸੰਨ ਹੋਇਆ ਮਨ ਸਾਡਾ ਇੱਥੇ ਆਉਣ ਤੋਂ।
ਤਸਵੀਰਾਂ ਦੇ ਜ਼ਰੀਏ ਇਤਿਹਾਸ ਦਰਸਾਇਆ ਗਿਆ ਹੈ।
ਇਹ ਜਿਹੜੀ ਸਰਕਾਰ ਨਤੀਸ਼ ਦੀ, ਇਹਨੇ ਬਹੁਤ ਉਪਰਾਲਾ ਬੜਾ ਕੀਤਾ ਹੈ ਵੀ ਸਾਨੂੰ ਇਹਦਾ ਬੜੀ ਖੁਸ਼ੀ ਮਿਲੀ ਹੈ। ਸਾਨੂੰ ਪੰਜਾਬ ਤੋਂ ਅਸੀਂ ਆਏ ਹਾਂ ਇੱਥੇ ਦੇਖਣ ਵਾਸਤੇ, ਸਾਡਾ ਹੀ ਰੂਹ ਖੁਸ਼ ਹੋ ਗਈ ਹੈ ਦੇਖ ਕੇ। ਸਾਨੂੰ ਸਾਨੂੰ ਇਤਿਹਾਸ ਬਾਰੇ ਜਾਣਕਾਰੀ ਮਿਲ ਗਈ ਹੈ ਵੀ ਕੀ ਕੀ ਹੈ, ਕੀ ਸਾਡੇ ਫੌਜੀਆਂ ਨੌਜਵਾਨਾਂ ਨਾਲ ਹੋਇਆ, ਕਿਹੜੇ ਸਮੇਂ ਦੇ ਵਿੱਚ ਹੋਇਆ, ਕਿਹੜੇ ਸ਼ਸਤਰ, ਹਾਂ, ਉਹ ਸਾਨੂੰ ਸ਼ਾਸਤਰ ਸਾਰੇ ਦਿਖਾ ਦਿੱਤੇ ਨੇ ਅਤੇ ਉਹ ਜਿਹੜਾ ਜਿਹੜਾ ਉਹਨਾਂ ਦਾ ਇਤਿਹਾਸ ਹੈ ਉਹ ਸਾਨੂੰ ਲਿਖਿਆ ਪੜ੍ਹਿਆ ਸੀ, ਬਹੁਤ ਸਾਨੂੰ ਉਹਦਾ ਪਤਾ ਲੱਗਿਆ, ਚੰਗਾ ਲੱਗਿਆ।
ਕਿਹੜੇ ਕਿਹੜੇ ਸਿੱਖ ਸ਼ਸਤਰ ਨੇ ਜਿਹੜੇ ਪੁਰਾਤਨ ਸਮੇਂ ਜੰਗਾਂ 'ਚ ਵਰਤੇ ਜਾਂਦੇ ਸੀਗੇ। ਚੰਗਾ,
ਅਠਾਰਾਂ ਸੌ ਈਸਵੀ ਦਾ ਵੀ ਸਾਨੂੰ ਪਤਾ ਲੱਗਿਆ, ਫਿਰ ਸਾਨੂੰ ਬਾਰਾਂ ਸੌ ਦਾ ਵੀ ਪਤਾ ਲੱਗਿਆ, ਜਿਹੜਾ ਫਿਰ ਸਤਾਰਾਂ ਸੌ ਦਾ ਵੀ, ਇਹ ਸਾਰਾ ਸਾਨੂੰ ਇਤਿਹਾਸ ਜਾਣੂ ਕਰਾਇਆ ਸਾਨੂੰ। ਇਹ ਬੜੀ ਖੁਸ਼ੀ ਸਾਨੂੰ ਮਿਲੀ ਹੈ ਇੱਥੋਂ।
ਬਿਲਕੁਲ ਪ੍ਰਕਾਸ਼
ਮੈਂ ਇੱਕ ਹੋਰ ਕਹਾਂਗਾ, ਇੱਥੋਂ ਦੀ ਜਿਹੜੀ ਪ੍ਰਬੰਧਕ ਕਮੇਟੀ ਆ ਪਟਨਾ ਸਾਹਿਬ ਦੇ ਸ੍ਰੀ ਹਰਿਮੰਦਰ ਸਾਹਿਬ ਤਖਤ ਸਾਹਿਬ ਜੀ ਔਰ ਨੀਤੀ ਸਰਕਾਰ, ਇਹਨਾਂ ਦੋਵਾਂ ਨੇ ਰਲ ਕੇ ਜਿਹੜਾ ਉਪਰਾਲਾ ਕੀਤਾ ਸਿੱਖ ਸੰਗਤ ਵਾਸਤੇ, ਇੱਥੇ ਜਿਹੜੀ ਬਾਹਰੋਂ ਆਈ ਆ, ਉਹਨਾਂ ਦਾ ਜਿਹੜਾ ਰਿਹਾਇਸ਼ ਦੇ ਪ੍ਰਬੰਧ ਆ ਔਰ ਸਾਰੀ ਸਹੂਲਤਾਂ ਨੇ, ਬਹੁਤ ਅੱਛੇ ਮੈਡੀਕਲ ਜਿਹੜਾ ਕੈਂਪ ਉਹਨਾਂ ਨੇ ਰੱਖਿਆ ਹੋਇਆ ਹੈ, ਸਾਰਾ ਸੂਚਨਾ ਕੇਂਦਰ ਹੈ, ਬਹੁਤ ਅੱਛੇ ਤਰੀਕੇ ਨਾਲ ਉਹ ਸਾਡੇ ਨਾਲ ਟਰੀਟ ਕਰ ਰਹੇ ਆ, ਬਹੁਤ ਵਧੀਆ ਤਰੀਕੇ ਨਾਲ ਸਾਨੂੰ ਹਰ ਕੀ ਹਰ ਕੀ ਮਤਲਬ ਦੱਸ ਰਹੇ ਆ, ਦਾ ਮਾਰਗਦਰਸ਼ਨ ਕਰ ਰਹੇ ਸਾਡਾ ਔਰ ਮੈਂ ਸਰਕਾਰ ਦਾ ਵਧਾਈ।
ਬਿਲਕੁਲ ਸ਼ਲਾਘਾ ਸ਼ਲਾਘਾ ਕਰਨੀ ਤਾਂ ਬਣਦੀ ਹੈ, ਸਰਕਾਰ ਵਧਾਈ ਦੀ ਪਾਤਰ ਹੈ। ਜਿੱਥੇ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਦੀ ਪ੍ਰਬੰਧਕ ਕਮੇਟੀ ਜਾਂ ਸੰਤ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲੇ ਸਮੇਤ ਹੋਰ ਸੰਤ ਮਹਾਂਪੁਰਸ਼ ਨੇ, ਉੱਥੇ ਬਿਹਾਰ ਸਰਕਾਰ ਵੱਲੋਂ ਵੀ ਇੱਕ ਇਹ ਵਿਸ਼ੇਸ਼ ਉਪਰਾਲਾ ਕੀਤਾ ਗਿਆ ਹੈ ਪ੍ਰਕਾਸ਼ ਪੁੰਜ ਤਿਆਰ ਕਰਕੇ, ਜੋ ਗੁਰਦੁਆਰਾ ਗੁਰੂ ਕੇ ਬਾਗ ਦੇ ਬਿਲਕੁਲ ਐਨ ਸਾਹਮਣੇ ਇੱਕ ਵਿਸ਼ਾਲ ਆਲੀਸ਼ਾਨ ਇਮਾਰਤ ਤਿਆਰ ਕੀਤੀ ਗਈ ਹੈ, ਜਿਸ ਦੇ ਵਿੱਚ ਸਮੁੱਚਾ ਸਿੱਖ ਇਤਿਹਾਸ ਜਿਹੜਾ ਬੜੇ ਸੁੰਦਰ ਤਰੀਕੇ ਦੇ ਨਾਲ ਤਸਵੀਰਾਂ ਦੇ ਰਾਹੀਂ, ਆਡੀਓ ਵੀਡੀਓ ਗੈਲਰੀਜ਼ ਦੇ ਰਾਹੀਂ ਜਿਹੜਾ ਦਰਸਾਇਆ ਗਿਆ, ਜਿਸ ਨੂੰ ਦੇਖ ਕੇ ਸਹਿਜੇ ਹੀ ਖਾਸ ਤੌਰ ਤੇ ਨੌਜਵਾਨ ਪੀੜ੍ਹੀ ਜੋ ਸਹੀ ਮਾਇਨੇ 'ਚ ਚੰਗੀ ਤਰ੍ਹਾਂ ਦੇ ਨਾਲ ਸਿੱਖ ਕੌਮ ਦੇ ਕੁਰਬਾਨੀਆਂ ਭਰੇ ਇਤਿਹਾਸ ਤੋਂ ਜਾਂ ਗੁਰੂ ਸਾਹਿਬਾਨ ਦੀਆਂ ਸਿੱਖਿਆਵਾਂ ਤੋਂ ਜਾਂ ਫਿਰ ਪੁਰਾਤਨ ਸਮੇਂ ਸਿੱਖਾਂ ਵੱਲੋਂ ਜੋ ਅ, ਜੰਗਜੂ ਹਥਿਆਰ ਜਿਹੜੇ ਵਰਤੇ ਜਾਂਦੇ ਹਨ, ਸ਼ਸਤਰ ਵਰਤੇ ਜਾਂਦੇ ਸਨ, ਤੋਂ ਅਹਿਮ ਜਾਣਕਾਰੀਆਂ ਜਿਹੜੀਆਂ ਸਿੱਖ ਧਰਮ ਦੇ ਸੰਬੰਧ ਵਿੱਚ ਇਸ ਪ੍ਰਕਾਸ਼ ਪੁੰਜ ਦੇ ਵਿੱਚ ਦਰਸਾਈਆਂ ਗਈਆਂ ਨੇ, ਜਿਸ ਨੂੰ ਦੇਖ ਕੇ ਹਰ ਕੋਈ ਇਸ ਦੀ ਸ਼ਲਾਘਾ ਕਰ ਰਿਹਾ ਹੈ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC News, Patna Sahib.